ਜੋ ਔਰਤਾਂ ਆਪਣੇ ਪਤੀ ਦੇ ਨਾਲ ਖਾਣਾ ਖਾਂਦੀਆਂ ਹਨ, ਉਹ ਔਰਤਾਂ ਇਹ ਵੀਡੀਓ ਜ਼ਰੂਰ ਵੇਖੋ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂਗੀ ਕਿ ਔਰਤਾਂ ਆਪਣੇ ਪਤੀਆਂ ਨਾਲ ਖਾਣਾ ਖਾਣ ਨਾਲ ਕਿਹੜੇ ਪਾਪ ਕਰਦੀਆਂ ਹਨ। ਇਹ ਵੀਡੀਓ ਉਹਨਾਂ ਔਰਤਾਂ ਨੂੰ ਜ਼ਰੂਰ ਵੇਖਣੀ ਚਾਹੀਦੀ ਹੈ ਜੋ ਆਪਣੇ ਪਤੀ ਨਾਲ ਬੈਠ ਕੇ ਖਾਣਾ ਖਾਂਦੀਆਂ ਹਨ, ਕਿਉਂਕਿ ਇਹ ਵੀਡੀਓ ਉਹਨਾਂ ਸਾਰਿਆਂ ਔਰਤਾਂ ਨੂੰ ਉਹਨਾਂ ਪਾਪ ਤੋਂ ਬਚਾ ਸਕਦੀ ਹੈ ਜੋ ਉਹ ਕਰ ਰਹੀਆਂ ਹਨ। ਚੈਨਲ ਸਿਮਰਤ ਵੋਇਸ ਟਿਪਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਮੈਂ ਤੁਹਾਨੂੰ ਇੱਕ ਬਹੁਤ ਹੀ ਸੁੰਦਰ ਕਹਾਣੀ ਰਾਹੀਂ ਇਸ ਦਾ ਗਿਆਨ ਦੇਵਾਂਗੀ, ਇਸ ਲਈ ਆਓ ਇਸ ਵੀਡੀਓ ਨੂੰ ਸ਼ੁਰੂ ਕਰੀਏ ਬਿਨਾਂ ਸਮਾਂ ਬਰਬਾਦ ਕੀਤੇ। ਇੱਕ ਵਾਰ ਦੇਵੀ ਸਤਿਆਭਾਮਾ ਤ੍ਰਿਲੋਕ ਵਿਜੇਤਾ ਭਗਵਾਨ ਸ਼੍ਰੀ ਕ੍ਰਿਸ਼ਨ ਕੋਲ ਆਉਂਦੀ ਹੈ ਅਤੇ ਉਹ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਕਹਿੰਦੀ ਹੈ ਕਿ ਹੇ ਸੁਆਮੀ, ਅੱਜ ਮੇਰੇ ਮਨ ਵਿੱਚ ਇੱਕ ਸਵਾਲ ਉੱਠ ਰਿਹਾ ਹੈ ਤੇ ਮੈਂ ਇਸ ਨੂੰ ਹੱਲ ਕਰਨ ਲਈ ਤੁਹਾਡੇ ਕੋਲ ਆਈ ਹਾਂ। ਦੇਵੀ ਸਤਿਆਭਾਮਾ ਦੇ ਵਚਨ ਸੁਣ ਕੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਕਹਿੰਦੇ ਹਨ, ਤੁਹਾਡੇ ਮਨ ਵਿੱਚ ਜੋ ਵੀ ਵਿਚਾਰ ਹਨ, ਬਿਨਾਂ ਕਿਸੇ ਝਿਜਕ ਦੇ ਮੈਨੂੰ ਤੁਸੀਂ ਪੁੱਛ ਸਕਦੇ ਹੋ। ਦੇਵੀ ਸਤਿਆਭਾਮਾ ਕਹਿੰਦੀ ਹੈ ਕਿ ਹੇ ਪ੍ਰਭੂ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਭੋਜਨ ਖਵਾਉਂਦੀ ਹਾਂ, ਉਸ ਤੋਂ ਬਾਅਦ ਮੈਂ ਖੁਦ ਭੋਜਨ ਖਾਂਦੀ ਹਾਂ। ਮੈਂ ਤੁਹਾਡੀ ਸੇਵਾ ਕਰਨ ਲਈ ਹਮੇਸ਼ਾ ਹੀ ਤਿਆਰ ਰਹਿੰਦੀ ਹਾਂ। ਮੇਰੇ ਮਨ ਵਿੱਚ ਇਹ ਸਵਾਲ ਉੱਠ ਰਿਹਾ ਹੈ ਕਿ ਕੀ ਪਤਨੀ ਨੂੰ ਆਪਣੇ ਪਤੀ ਨਾਲ ਖਾਣਾ ਖਾਣਾ ਚਾਹੀਦਾ ਹੈ ਜਾਂ ਆਪਣੇ ਪਤੀ ਤੋਂ ਪਹਿਲਾਂ ਖਾਣਾ ਚਾਹੀਦਾ ਹੈ? ਕੀ ਸ਼ਾਸਤਰਾਂ ਅਤੇ ਵੇਦਾਂ ਅਨੁਸਾਰ ਅਜਿਹਾ ਕਰਨਾ ਸਹੀ ਹੈ? ਸਾਰੇ ਵੇਦ ਅਤੇ ਸ਼ਾਸਤਰ ਇਸ ਸੰਬੰਧ ਵਿੱਚ ਕੀ ਕਹਿੰਦੇ ਹਨ? ਪਤੀ ਦੁਆਰਾ ਕੀਤਾ ਜਾਣ ਵਾਲਾ ਉਹ ਕਿਹੜਾ ਪਾਪ ਹੈ ਜੋ ਔਰਤ ਨੂੰ ਨਰਕ ਵਿੱਚ ਜਗ੍ਹਾ ਦਿੰਦਾ ਹੈ? ਕਿਰਪਾ ਕਰਕੇ ਮੇਰੇ ਇਸ ਸਵਾਲ ਦਾ ਹੱਲ ਕਰੋ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਦੇਵੀ ਸਤਿਆਭਾਮਾ ਵੱਲ ਦੇਖ ਕੇ ਮੁਸਕਰਾਏ ਤੇ ਕਿਹਾ, ਹੇ ਦੇਵੀ, ਮੈਂ ਤੁਹਾਨੂੰ ਇਸ ਸਵਾਲ ਦਾ ਜਵਾਬ ਇੱਕ ਪਿਆਰੀ ਜਿਹੀ ਕਹਾਣੀ ਰਾਹੀਂ ਦੱਸਾਂਗਾ। ਇਹ ਕਹਾਣੀ ਵਿੱਚ ਮੈਂ ਤੁਹਾਨੂੰ ਦੇਵੀ ਉਰਮਿਲਾ ਦੇ ਜੀਵਨ ਵਿੱਚ ਵਾਪਰੀ ਘਟਨਾ ਬਾਰੇ ਦੱਸਾਂਗੀ, ਜਿਸ ਨਾਲ ਤੁਹਾਨੂੰ ਪਤਾ ਲੱਗੇਗਾ ਕਿ ਜੇਕਰ ਕੋਈ ਔਰਤ ਆਪਣੇ ਪਤੀ ਨਾਲ ਜਾਂ ਪਤੀ ਤੋਂ ਪਹਿਲਾਂ ਖਾਣਾ ਖਾਂਦੀ ਹੈ ਤਾਂ ਉਹ ਕਿਹੜੇ ਪਾਪ ਦੀ ਭਾਗੀਦਾਰ ਬਣ ਜਾਂਦੀ ਹੈ। ਇਸ ਨੂੰ ਅਸੀਂ ਦੇਵੀ ਉਰਮਿਲਾ ਦੀ ਕਹਾਣੀ ਰਾਹੀਂ ਜਾਣਾਂਗੇ। ਸਤਿਆਭਾਮਾ ਕਹਿੰਦੀ ਹੈ, ਦੇਵੀ ਉਰਮਿਲਾ ਕੌਣ ਸੀ, ਉਸ ਔਰਤ ਦਾ ਵਿਵਹਾਰ ਤੇ ਵਿਚਾਰ ਕੀ ਸਨ? ਮੈਂ ਤੁਹਾਨੂੰ ਦੇਵੀ ਉਰਮਿਲਾ ਦੀ ਇੱਕ ਬਹੁਤ ਮਹੱਤਵਪੂਰਨ ਕਹਾਣੀ ਸੁਣਾਵਾਂਗਾ। ਤੁਹਾਨੂੰ ਆਪਣੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ, ਇਸ ਲਈ ਤੁਹਾਨੂੰ ਇਸ ਕਹਾਣੀ ਨੂੰ ਪੂਰੇ ਧਿਆਨ ਨਾਲ ਸੁਣਨਾ ਚਾਹੀਦਾ ਹੈ। ਨਾਲ ਹੀ ਜੋ ਕੋਈ ਇਸ ਕਹਾਣੀ ਨੂੰ ਪੂਰੀ ਸ਼ਰਧਾ ਅਤੇ ਸੱਚੇ ਪਿਆਰ ਨਾਲ ਸੁਣਦਾ ਹੈ ਤੇ ਇਸ ਕਹਾਣੀ ਦਾ ਪ੍ਰਚਾਰ ਕਰਦਾ ਹੈ, ਉਹ ਵਿਅਕਤੀ ਮਸ਼ਹੂਰ ਤੇ ਭਾਗਸ਼ਾਲੀ ਬਣ ਜਾਂਦਾ ਹੈ। ਬਹੁਤ ਸਾਲ ਪਹਿਲਾਂ ਅਯੋਧਿਆਪੁਰੀ ਨਾਮ ਦਾ ਇੱਕ ਸ਼ਹਿਰ ਹੁੰਦਾ ਸੀ। ਉਸ ਸ਼ਹਿਰ ਵਿੱਚ ਕਸ਼ਯਪ ਨਾਮ ਦਾ ਇੱਕ ਰਾਜਾ ਰਾਜ ਕਰਦਾ ਸੀ। ਮਹਾਰਾਜ ਕਸ਼ਯਪ ਇੱਕ ਬਹੁਤ ਹੀ ਨੇਕ ਅਤੇ ਨਿਆਂ ਪਸੰਦ ਸਮਰਾਟ ਸਨ, ਜੋ ਧਰਮ ਦੀ ਪਾਲਣਾ ਕਰਦੇ ਸਨ। ਮਹਾਰਾਜ ਦਾ ਵਿਆਹ ਕਾਸ਼ੀ ਰਾਜਾ ਦੀ ਧੀ ਦੇਵੀ ਉਰਮਿਲਾ ਨਾਲ ਹੋਇਆ ਸੀ। ਦੇਵੀ ਉਰਮਿਲਾ ਇੱਕ ਸਮਰਪਿਤ ਪਤਨੀ ਸੀ ਅਤੇ ਨਿਆਂ ਦੇ ਮਾਮਲੇ ਵਿੱਚ ਬਿਲਕੁਲ ਆਪਣੇ ਪਤੀ ਵਰਗੀ ਸੀ। ਦੇਵੀ ਉਰਮਿਲਾ ਗੁਣਾਂ ਨਾਲ ਭਰਪੂਰ ਤੇ ਸੱਚ ਦੀ ਪ੍ਰਣ ਦੀ ਪਾਲਣਾ ਕਰਨ ਵਾਲੀ ਪਵਿੱਤਰ ਔਰਤ ਸੀ। ਦੇਵੀ ਉਰਮਿਲਾ ਦੇ ਪਤੀ ਮਹਾਰਾਜ ਕਸ਼ਯਪ ਦੇ ਰਾਜ ਵਿੱਚ ਹਰ ਕੋਈ ਬਹੁਤ ਹੀ ਖੁਸ਼ ਸੀ, ਕਿਉਂਕਿ ਉਸਨੇ ਬਹੁਤ ਸਾਰੇ ਯੁੱਗ ਅਤੇ ਬਹੁਤ ਸਾਰੇ ਪਵਿੱਤਰ ਕੰਮ ਕੀਤੇ ਸਨ। ਉਸਨੇ ਬਹੁਤ ਸਾਰੇ ਮੰਦਰ ਬਣਾਏ, ਬਹੁਤ ਸਾਰੇ ਤਲਾਬ ਪੁੱਟੇ, ਬਹੁਤ ਸਾਰੇ ਬਾਗ ਬਣਾਏ ਅਤੇ ਮਹਾਰਾਜ ਕਸ਼ਯਪ ਹਮੇਸ਼ਾ ਸੰਤਾਂ ਅਤੇ ਰਿਸ਼ੀਆਂ ਦੀ ਰੱਖਿਆ ਲਈ ਤਿਆਰ ਰਹਿੰਦੇ ਸਨ। ਉਸ ਰਾਜ ਦੇ ਨੇੜੇ ਇੱਕ ਬਹੁਤ ਸੰਘਣਾ ਜੰਗਲ ਸੀ, ਜਿੱਥੇ ਮਹਾਰਾਜ ਕਸ਼ਯਪ ਰਾਜ ਕਰਦੇ ਸਨ। ਉਹ ਜੰਗਲ ਇੰਨਾ ਵੱਡਾ ਤੇ ਸੰਘਣਾ ਸੀ ਕਿ ਸਾਰੇ ਹੀ ਲੋਕ ਦਿਨ ਵੇਲੇ ਵੀ ਉਸ ਜੰਗਲ ਵਿੱਚ ਜਾਣ ਤੋਂ ਡਰਦੇ ਸਨ। ਉਸ ਸੰਘਣੇ ਜੰਗਲ ਵਿੱਚ ਇੱਕ ਬਘਿਆੜ ਆਪਣੀ ਪਤਨੀ ਨਾਲ ਰਹਿੰਦਾ ਸੀ। ਉਹ ਬਘਿਆੜ ਬਹੁਤ ਵੱਡਾ ਅਤੇ ਭਿਆਨਕ ਆਕਾਰ ਦਾ ਸੀ, ਜਿਸ ਕਾਰਨ ਸਾਰੇ ਹੀ ਲੋਕ ਉਸ ਤੋਂ ਡਰਦੇ ਸੀ। ਉਸ ਬਘਿਆੜ ਦੇ ਡਰ ਕਾਰਨ ਲੋਕ ਉਸ ਜੰਗਲ ਵਿੱਚੋਂ ਲੰਘਣ ਤੋਂ ਵੀ ਡਰਦੇ ਸਨ। ਉਹ ਬਘਿਆੜ ਰਾਤ ਨੂੰ ਹਮਲਾ ਕਰਦਾ ਸੀ। ਉਹ ਬਘਿਆੜ ਸ਼ਿਕਾਰ ਲਈ ਬਾਹਰ ਜਾਂਦਾ ਸੀ ਅਤੇ ਆਪਣੇ ਭਿਆਨਕ ਆਕਾਰ ਕਾਰਨ ਇਸਨੇ ਬਹੁਤ ਸਾਰੇ ਲੋਕਾਂ ਨੂੰ ਸੁਚੇਤ ਕੀਤਾ ਤੇ ਉਹਨਾਂ ਵਿੱਚੋਂ ਕੁਝ ਨੂੰ ਤਾਂ ਮਾਰ ਵੀ ਦਿੱਤਾ ਸੀ। ਜਦੋਂ ਮਹਾਰਾਜ ਕਸ਼ਯਪ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਸਨੇ ਉਸ ਬਘਿਆੜ ਦਾ ਸ਼ਿਕਾਰ ਕਰਨ ਦਾ ਫੈਸਲਾ ਕੀਤਾ। ਉਸਨੇ ਸੋਚਿਆ ਕਿ ਜੇ ਮੈਂ ਇਸ ਬਘਿਆੜ ਦਾ ਸ਼ਿਕਾਰ ਨਹੀਂ ਕਰਾਂਗਾ ਤਾਂ ਇੱਕ ਦਿਨ ਇਹ ਸਾਡੇ ਮਹਿਲ ਵਿੱਚ ਵੀ ਆ ਸਕਦਾ ਹੈ। ਮਹਾਰਾਜ ਅਜੇ ਇਹ ਸੋਚ ਹੀ ਰਹੇ ਸਨ ਕਿ ਉਦੋਂ ਹੀ ਕੁਝ ਪਿੰਡ ਵਾਸੀ ਆਏ ਅਤੇ ਉਹ ਸਾਰੇ ਕਹਿਣ ਲੱਗੇ, ਮਹਾਰਾਜ, ਤੁਹਾਡੇ ਰਾਜ ਵਿੱਚ ਇੱਕ ਬਘਿਆੜ ਨੇ ਤਬਾਹੀ ਮਚਾ ਦਿੱਤੀ ਹੈ। ਅੱਜ ਵੀ ਉਸਨੇ ਬੱਚਿਆਂ ਦਾ ਸ਼ਿਕਾਰ ਕੀਤਾ ਹੈ, ਉਹਨਾਂ ਨੂੰ ਮਾਰ ਕੇ ਖਾ ਲਿਆ। ਫਿਰ ਪਿੰਡ ਵਾਲਿਆਂ ਦੀ ਗੱਲ ਸੁਣ ਕੇ ਮਹਾਰਾਜ ਆਪਣੀ ਪਤਨੀ ਦੇਵੀ ਉਰਮਿਲਾ ਅਤੇ ਬਹੁਤ ਸਾਰੇ ਸੈਨਿਕਾਂ ਅਤੇ ਕੁੱਤਿਆਂ ਨਾਲ ਉਸ ਜੰਗਲ ਵਿੱਚ ਸ਼ਿਕਾਰ ਕਰਨ ਜਾਂਦੇ ਹਨ। ਮਹਾਰਾਜ ਕਸ਼ਯਪ ਬਹੁਤ ਬਹਾਦਰ ਅਤੇ ਇੱਕ ਮਹਾਨ ਤੀਰਅੰਦਾਜ਼ ਸਨ। ਮਹਾਰਾਜ ਨੇ ਬਹੁਤ ਸਾਰੇ ਵੱਡੇ ਸ਼ੇਰਾਂ ਅਤੇ ਰਾਖਸ਼ਾਂ ਨੂੰ ਮਾਰਿਆ ਸੀ। ਐਸੇ ਲਈ ਉਹ ਆਪਣੇ ਰਾਜ ਦੇ ਨਾਗਰਿਕਾਂ ਨੂੰ ਇਸ ਭਿਆਨਕ ਬਘਿਆੜ ਤੋਂ ਬਚਾਉਣ ਲਈ ਉਸ ਜੰਗਲ ਵਿੱਚ ਉਸ ਬਘਿਆੜ ਦਾ ਸ਼ਿਕਾਰ ਕਰਨ ਲਈ ਜਾਂਦੇ ਹਨ। ਜਦੋਂ ਉਸ ਭਿਆਨਕ ਆਕਾਰ ਵਾਲੇ ਬਘਿਆੜ ਨੇ ਮਹਾਰਾਜ ਜੀ ਨੂੰ ਆਪਣੇ ਨਾਲ ਕਈ ਸੈਨਿਕਾਂ ਸਮੇਤ ਜੰਗਲ ਵੱਲ ਆਉਂਦਾ ਦੇਖਿਆ ਤਾਂ ਬਘਿਆੜ ਆਪਣੀ ਪਤਨੀ ਕੋਲ ਗਿਆ ਅਤੇ ਉਸਨੇ ਕਿਹਾ, ਦੇਖੋ, ਇਹ ਅਯੋਧਿਆਪੁਰੀ ਰਾਜਾ ਮਹਾਰਾਨ ਸਮਰਾਟ ਹੈ। ਮਹਾਰਾਜ ਕਸ਼ਯਪ ਮਹਾਰਾਜ ਕਸ਼ਯਪ ਬਹੁਤ ਬਹਾਦਰ ਤੇ ਬਹੁਤ ਹੀ ਤੇਜ਼ ਸਨ ਅਤੇ ਉਹ ਆਪਣੀ ਫੌਜ ਦੇ ਕਿਸੇ ਸਮੂਹ ਨਾਲ ਸਾਡੇ ਵੱਲ ਆ ਰਹੇ ਹਨ। ਹੋ ਸਕਦਾ ਹੈ ਕਿ ਉਹ ਇਸ ਜੰਗਲ ਵਿੱਚ ਮੇਰਾ ਸ਼ਿਕਾਰ ਕਰਨ ਆਏ ਹੋਣ। ਮਹਾਰਾਜ ਕਸ਼ਯਪ ਕੋਲ ਬਹੁਤ ਸਾਰੇ ਕੁੱਤੇ ਸ਼ਿਕਾਰੀ ਹਨ, ਇਸ ਲਈ ਕੋਈ ਵੀ ਸ਼ੱਕ ਨਹੀਂ ਕਿ ਉਹ ਮੇਰੇ ਵਰਗੇ ਵਿਸ਼ਾਲ ਬਘਿਆੜ ਤੇ ਹਮਲਾ ਨਹੀਂ ਕਰਨਗੇ। ਮਹਾਰਾਜ ਕਸ਼ਯਪ ਇੱਕ ਬਹੁਤ ਹੀ ਪਵਿੱਤਰ ਆਤਮਾ ਹੈ। ਉਸਨੇ ਆਪਣੀ ਤਾਕਤ ਤੇ ਗਿਆਨ ਨਾਲ ਬਹੁਤ ਸਾਰੇ ਰਾਜਿਆਂ ਨੂੰ ਹਰਾਇਆ ਹੈ। ਮਹਾਰਾਜ ਕਸ਼ਯਪ ਰਾਜਾ ਦੇ ਰਾਜਾ ਹਨ। ਸਾਰਾ ਸੰਸਾਰ ਉਸਦੇ ਅਧੀਨ ਹੈ। ਮੈਂ ਮਹਾਰਾਜ ਕਸ਼ਯਪ ਨਾਲ ਤੁਹਾਡੀ ਸਾਰਿਆਂ ਦੀ ਰੱਖਿਆ ਲਈ ਆਪਣੀ ਸ਼ਕਤੀ ਦਿਖਾ ਕੇ ਲੜਾਂਗਾ। ਜੇ ਮੈਂ ਮਹਾਰਾਜਾ ਕਸ਼ਯਪ ਨੂੰ ਯੁੱਧ ਵਿੱਚ ਹਰਾ ਦਿੰਦਾ ਹਾਂ ਤਾਂ ਮੈਂ ਤਿੰਨਾਂ ਲੋਕਾਂ ਵਿੱਚ ਮਸ਼ਹੂਰ ਹੋ ਜਾਵਾਂਗਾ। ਪਰ ਇਸ ਤੋਂ ਬਾਅਦ ਵੀ ਜੇ ਮੈਂ ਮਹਾਰਾਜਾ ਕਸ਼ਯਪ ਦੁਆਰਾ ਮਾਰਿਆ ਜਾਂਦਾ ਹਾਂ ਤਾਂ ਮੈਂ ਇਸ ਬਘਿਆੜ ਦੇ ਜਨਮ ਤੋਂ ਮੁਕਤ ਹੋ ਜਾਵਾਂਗਾ ਅਤੇ ਮੈਨੂੰ ਬੈਕੁੰਠ ਧਾਮ ਪ੍ਰਾਪਤ ਹੋ ਜਾਵੇਗਾ। ਮੈਂ ਆਪਣੇ ਪਿਛਲੇ ਜਨਮ ਵਿੱਚ ਬਹੁਤ ਸਾਰੇ ਪਾਪ ਕੀਤੇ ਸਨ ਅਤੇ ਇਹ ਆਪਣੇ ਪਿਛਲੇ ਜਨਮ ਵਿੱਚ ਕੀਤੇ ਪਾਪਾਂ ਦੇ ਕਾਰਨ ਹੀ ਮੈਂ ਬਘਿਆੜ ਦੇ ਰੂਪ ਵਿੱਚ ਜਨਮ ਲਿਆ ਹੈ। ਹੁਣ ਇਹ ਕਹਿਣ ਤੋਂ ਬਾਅਦ ਬਘਿਆੜ ਆਪਣੀ ਪਤਨੀ ਨੂੰ ਇਹ ਕਹਿੰਦਾ ਹੈ ਕਿ ਤੂੰ ਮੇਰਾ ਮੋਹ ਛੱਡ ਕੇ ਸਾਰੇ ਪੁੱਤਰ ਨੂੰ ਲੈ ਜਾ ਅਤੇ ਜੰਗ ਜਲਦੀ ਨਾਲ ਸਹਿਯੋਗ ਦੇ ਨੇੜੇ ਪਹਾੜ ਦੇ ਬਘਿਆੜ ਦੀ ਗੁਫਾ ਵਿੱਚ ਜਾ। ਹੁਣ ਮੇਰਾ ਸਮਾਂ ਆ ਗਿਆ ਹੈ ਕਿ ਮੈਂ ਆਪਣੇ ਪਿਛਲੇ ਜਨਮਾਂ ਦੇ ਪਾਪ ਤੋਂ ਮੁਕਤ ਹੋ ਜਾਵਾਂ। ਜਦੋਂ ਮਹਾਰਾਜ ਕਸ਼ਯਪ ਮੇਰੇ ਸਰੀਰ ਨੂੰ ਜ਼ਖਮੀ ਕਰ ਦੇਣਗੇ ਤਾਂ ਮੇਰੇ ਪਿਛਲੇ ਜਨਮ ਦੇ ਸਾਰੇ ਪਾਪ ਮਹਾਰਾਜ ਕਸ਼ਯਪ ਦੁਆਰਾ ਮੇਰੇ ਹਰੇਕ ਬੰਧਨ ਦੁਆਰਾ ਨਸ਼ਟ ਹੋ ਜਾਣਗੇ। ਫਿਰ ਬਘਿਆੜ ਦੀਆਂ ਅਜਿਹੀਆਂ ਗੱਲਾਂ ਸੁਣ ਕੇ ਉਸ ਬਘਿਆੜ ਦੀ ਪਤਨੀ ਕਹਿਣ ਲੱਗੀ, ਸਾਡੇ ਬੱਚੇ ਇਸ ਵਿਸ਼ਾਲ ਜੰਗਲ ਵਿੱਚ ਸਿਰਫ ਤੁਹਾਡੀ ਬਹਾਦਰੀ ਅਤੇ ਹਿੰਮਤ ਕਰਕੇ ਹੀ ਬੇਖੌਫ ਘੁੰਮਦੇ ਹਨ। ਉਹ ਤੁਹਾਡੇ ਦੁਆਰਾ ਲਿਆਂਦਾ ਤਾਜ਼ਾ ਮਾਸ ਖਾਂਦੇ ਹਨ। ਤੁਹਾਡੇ ਕਰਕੇ ਉਹ ਸ਼ੇਰ ਅਤੇ ਬਾਘ ਵਰਗੇ ਜੰਗਲੀ ਜਾਨਵਰਾਂ ਤੋਂ ਵੀ ਨਹੀਂ ਡਰਦੇ, ਕਿਉਂਕਿ ਇਸ ਜੰਗਲ ਵਿੱਚ ਤੁਹਾਡੇ ਵਰਗਾ ਕੋਈ ਵੀ ਹੋਰ ਸ਼ਕਤੀਸ਼ਾਲੀ ਨਹੀਂ ਹੈ। ਤੁਸੀਂ ਉਹਨਾਂ ਦੀ ਰੱਖਿਆ ਕਰਦੇ ਹੋ। ਤੁਹਾਡੇ ਭਿਆਨਕ ਰੂਪ ਦੇ ਕਾਰਨ ਸਾਰੇ ਮਨੁੱਖ ਤੁਹਾਡੇ ਤੋਂ ਡਰਦੇ ਹਨ। ਇਸ ਕਰਕੇ ਕੋਈ ਵੀ ਸ਼ਿਕਾਰੀ ਇਸ ਜੰਗਲ ਵਿੱਚ ਸਾਡਾ ਸ਼ਿਕਾਰ ਕਰਨ ਲਈ ਨਹੀਂ ਆਉਂਦਾ। ਜੇ ਤੁਸੀਂ ਮਰ ਗਏ ਤਾਂ ਮੈਨੂੰ ਅਤੇ ਸਾਡੇ ਪੁੱਤਰਾਂ ਨੂੰ ਇਹਨਾਂ ਸਭ ਤੋਂ ਕੌਣ ਬਚਾਵੇਗਾ? ਤੁਸੀਂ ਸਾਡੇ ਲਈ ਸਭ ਕੁਝ ਹੋ। ਤੁਹਾਡੇ ਬਿਨਾਂ ਅਸੀਂ ਬੇਵਸ ਹੋ ਜਾਵਾਂਗੇ। ਪਤੀ ਤੋਂ ਬਿਨਾਂ ਮੇਰਾ ਕੀ ਹੋਵੇਗਾ? ਇੱਕ ਔਰਤ ਨੂੰ ਸੁੰਦਰਤਾ ਉਸਦੇ ਪਤੀ ਤੋਂ ਹੀ ਮਿਲਦੀ ਹੈ। ਤੁਹਾਡੇ ਬਿਨਾਂ ਮੇਰੀ ਜ਼ਿੰਦਗੀ ਵੀ ਤਬਾਹ ਹੋ ਜਾਵੇਗੀ। ਤੁਸੀਂ ਸਾਡੀ ਜ਼ਿੰਦਗੀ ਹੋ। ਤੁਹਾਡੇ ਬਿਨਾਂ ਸਾਡਾ ਕੋਈ ਵੀ ਨਹੀਂ ਹੈ। ਭਾਵੇਂ ਮੈਨੂੰ ਤੁਹਾਡੇ ਵਿੱਚ ਨਰਕ ਵਿੱਚ ਸੁੱਟ ਦਿੱਤਾ ਜਾਵੇ, ਮੈਂ ਖੁਸ਼ੀ ਨਾਲ ਤੁਹਾਡੇ ਨਾਲ ਜਾਵਾਂਗੀ। ਇਸ ਲਈ ਮਹਾਰਾਜ ਕਸ਼ਯਪ ਦੇ ਸਾਹਮਣੇ ਨਾ ਜਾਓ। ਤੁਸੀਂ ਵੀ ਸਾਡੇ ਨਾਲ ਸਹਿਯੋਗ ਦੇ ਨੇੜੇ ਪਹਾੜ ਦੇ ਅੰਦਰ ਚਲੋ। ਜਦੋਂ ਤੱਕ ਮਹਾਰਾਜਾ ਕਸ਼ਯਪ ਸਾਨੂੰ ਨਹੀਂ ਲੱਭ ਲੈਂਦੇ, ਅਸੀਂ ਉੱਥੇ ਲੁੱਕ ਕੇ ਬੈਠਾਂਗੇ। ਤੁਸੀਂ ਜੀਣ ਦੀ ਇੱਛਾ ਨੂੰ ਪਿੱਛੇ ਛੱਡ ਰਹੇ ਹੋ ਅਤੇ ਆਪਣੀ ਪਤਨੀ ਅਤੇ ਪੁੱਤਰ ਨੂੰ ਇਕੱਲਾ ਛੱਡ ਰਹੇ ਹੋ। ਸਾਡੇ ਬੱਚੇ ਤੁਹਾਡੇ ਬਿਨਾਂ ਅਨਾਥ ਹੋ ਜਾਣਗੇ। ਆਪਣੀ ਪਤਨੀ ਦੀ ਗੱਲ ਸੁਣ ਕੇ ਬਘਿਆੜ ਕਹਿੰਦਾ ਹੈ, ਤੁਸੀਂ ਯੋਧਿਆਂ ਦੇ ਧਰਮ ਨੂੰ ਨਹੀਂ ਜਾਣਦੇ, ਇਸ ਲਈ ਤੁਸੀਂ ਇਹ ਕਹਿ ਰਹੇ ਹੋ। ਜੇਕਰ ਦੁਸ਼ਮਣ ਯੋਧਿਆਂ ਨੂੰ ਚੁਣੌਤੀ ਦਿੰਦਾ ਹੈ ਅਤੇ ਉਹਨਾਂ ਨੂੰ ਯੁੱਧ ਲਈ ਸੱਦਾ ਦਿੰਦਾ ਹੈ ਤਾਂ ਯੋਧੇ ਨੂੰ ਲਾਲਚ ਅਤੇ ਡਰ ਦੇ ਮਾਰੇ ਕਾਇਰ ਵਾਂਗ ਯੁੱਧ ਦੇ ਮੈਦਾਨ ਤੋਂ ਭੱਜਣਾ ਨਹੀਂ ਚਾਹੀਦਾ। ਕੋਈ ਵੀ ਯੋਧਾ ਜੋ ਅਜਿਹਾ ਕੰਮ ਕਰਦਾ ਹੈ, ਉਸ ਨੂੰ ਯੁੱਗਾਂ ਲਈ ਸ਼ਰਾਪ ਦਿੱਤਾ ਜਾਂਦਾ ਹੈ। ਜੇਕਰ ਕੋਈ ਬਹਾਦਰ ਆਦਮੀ ਦੁਸ਼ਮਣ ਦਾ ਸਾਹਮਣਾ ਕਰਦਾ ਹੈ ਅਤੇ ਲੜਦੇ ਹੋਏ ਸ਼ਹੀਦ ਹੋ ਜਾਂਦਾ ਹੈ ਤਾਂ ਮੌਤ ਤੋਂ ਬਾਅਦ ਬ੍ਰਹਮ ਸੰਸਾਰ ਵਿੱਚ ਪ੍ਰਾਪਤ ਹੁੰਦਾ ਹੈ। ਅੱਜ ਮਹਾਰਾਜ ਕਸ਼ਯਪ ਸਾਡੇ ਨਾਲ ਲੜਨ ਲਈ ਆਏ ਹਨ, ਇਸ ਲਈ ਉਹ ਸਾਡੇ ਮਹਿਮਾਨ ਹਨ ਅਤੇ ਸ਼ਾਸਤਰ ਕਹਿੰਦੇ ਹਨ ਕਿ ਮਹਿਮਾਨਾਂ ਦਾ ਨਿਰਾਦਰ ਨਹੀਂ ਕਰਨਾ ਚਾਹੀਦਾ। ਇੱਕ ਬਹਾਦਰ ਆਦਮੀ ਦੁਆਰਾ ਮਹਿਮਾਨ ਦਾ ਨਿਰਾਦਰ ਕਰਨਾ ਤਿੰਨਾਂ ਲੋਕਾਂ ਦੇ ਜੇਤੂ ਭਗਵਾਨ ਵਿਸ਼ਨੂੰ ਦਾ ਅਪਮਾਨ ਹੈ। ਇਸ ਲਈ ਮਹਾਰਾਜ ਕਸ਼ਯਪ ਨਾਲ ਲੜਨਾ ਮੇਰਾ ਪਰਮ ਫਰਜ਼ ਹੈ। ਆਪਣੇ ਪਤਨੀ ਦੀਆਂ ਗੱਲਾਂ ਸੁਣ ਕੇ ਬਘਿਆੜ ਦੀ ਪਤਨੀ ਕਹਿੰਦੀ ਹੈ, ਠੀਕ ਹੈ, ਜੇ ਤੁਸੀਂ ਅੱਜ ਮਹਾਰਾਜ ਕਸ਼ਯਪ ਨਾਲ ਲੜਨਾ ਚਾਹੁੰਦੇ ਹੋ ਤਾਂ ਮੈਂ ਵੀ ਤੁਹਾਡੇ ਨਾਲ ਰਹਾਂਗੀ ਅਤੇ ਤੁਹਾਡੀ ਬਹਾਦਰੀ ਵੀ ਵੇਖਾਂਗੀ ਅਤੇ ਮੈਂ ਵੀ ਤੁਹਾਡੇ ਨਾਲ ਜੰਗ ਦੇ ਮੈਦਾਨ ਵਿੱਚ ਜਾਵਾਂਗੀ ਅਤੇ ਮਹਾਰਾਜ ਕਸ਼ਯਪ ਨਾਲ ਲੜਾਂਗੀ। ਹੁਣ ਇਹ ਕਹਿ ਕੇ ਬਘਿਆੜ ਦੀ ਪਤਨੀ ਆਪਣੇ ਪੁੱਤਰਾਂ ਕੋਲ ਜਾਂਦੀ ਹੈ ਅਤੇ ਉਹਨਾਂ ਨੂੰ ਕਹਿੰਦੀ ਹੈ, ਪੁੱਤਰੋ, ਮੇਰੀ ਗੱਲ ਧਿਆਨ ਨਾਲ ਸੁਣੋ। ਅੱਜ ਮਹਿਮਾਨ ਜੰਗ ਦੇ ਮੈਦਾਨ ਵਿੱਚ ਆਏ ਹਨ ਅਤੇ ਮੈਂ ਤੁਹਾਡੇ ਪਿਤਾ ਨਾਲ ਉਹਨਾਂ ਦੀ ਮੇਜ਼ਬਾਨੀ ਕਰਨ ਅਤੇ ਉਹਨਾਂ ਨਾਲ ਲੜਨ ਜਾ ਰਹੀ ਹਾਂ। ਇਸ ਲਈ ਤੁਸੀਂ ਸਾਰੇ ਆਪਣੇ ਭਰਾਵਾਂ ਸਮੇਤ ਸਹਿਯੋਗ ਪਹਾੜ ਦੀ ਗੁਫਾ ਵਿੱਚ ਲੁਕ ਜਾਓ। ਮਹਾਰਾਜ ਕਸ਼ਯਪ ਬਹੁਤ ਤਾਕਤਵਰ ਹੈ। ਮੈਂ ਜਾਣਦੀ ਹਾਂ ਕਿ ਮਹਾਰਾਜ ਕਸ਼ਯਪ ਇਸ ਯੁੱਧ ਵਿੱਚ ਸਾਨੂੰ ਤਬਾਹ ਕਰ ਦੇਣਗੇ। ਮੈਂ ਤੁਹਾਡੀ ਮਾਂ ਹਾਂ ਅਤੇ ਇੱਕ ਮਾਂ ਹਮੇਸ਼ਾ ਆਪਣੇ ਬੱਚਿਆਂ ਦਾ ਭਲਾ ਹੀ ਚਾਹੁੰਦੀ ਹੈ। ਇਸ ਲਈ ਤੁਸੀਂ ਸਾਰੇ ਹੀ ਮੇਰੇ ਹੁਕਮਾਂ ਦੀ ਪਾਲਣਾ ਕਰੋ ਅਤੇ ਨੇੜੇ ਦੀ ਗੁਫਾ ਵਿੱਚ ਜਾ ਕੇ ਲੁਕ ਜਾਓ ਅਤੇ ਆਪਣੀ ਜਾਨ ਬਚਾਓ। ਸਾਰੇ ਬੱਚੇ ਕਹਿਣ ਲੱਗੇ, ਅਸੀਂ ਆਪਣੇ ਮਹਾਨ ਪਿਤਾ ਦੇ ਬੱਚੇ ਹਾਂ। ਸਾਡੀਆਂ ਰਗਾਂ ਵਿੱਚ ਸਾਡੇ ਪਿਤਾ ਦਾ ਖੂਨ ਹੈ। ਜਦੋਂ ਮੇਰਾ ਪਿਤਾ ਜੰਗ ਲੜਨ ਲਈ ਜਾ ਰਿਹਾ ਹੈ ਤਾਂ ਅਸੀਂ ਕਿਤੇ ਵੀ ਨਹੀਂ ਲੁਕ ਸਕਦੇ।
ਉਹ ਪੁੱਤਰ ਜੋ ਆਪਣੇ ਮਾਪਿਆਂ ਨੂੰ ਮੁਸੀਬਤ ਵਿੱਚ ਛੱਡ ਦਿੰਦੇ ਹਨ, ਉਹ ਬਹੁਤ ਪਾਪੀ ਹੁੰਦੇ ਹਨ ਅਤੇ ਉਹਨਾਂ ਨੂੰ ਭਿਆਨਕ ਨਰਕ ਵਿੱਚ ਸੁੱਟ ਦਿੱਤਾ ਜਾਂਦਾ ਹੈ। ਉਹ ਜ਼ਾਲਮ ਪੁੱਤਰ ਜੋ ਆਪਣੀ ਮਾਂ ਦਾ ਦੁੱਧ ਪੀਂਦਾ ਹੈ ਤੇ ਉਸ ਨੂੰ ਮੁਸੀਬਤ ਦੇ ਸਮੇਂ ਵਿੱਚ ਛੱਡ ਦਿੰਦਾ ਹੈ। ਉਹ ਪੁੱਤਰ ਜੋ ਆਪਣੇ ਪਿਤਾ ਨੂੰ ਮੁਸੀਬਤ ਵਿੱਚ ਦੇਖਦਾ ਹੈ ਅਤੇ ਉਸ ਨੂੰ ਕੀੜਿਆਂ ਨਾਲ ਭਰੇ ਬਦਬੂਦਾਰ ਨਰਕ ਵਿੱਚ ਡਿੱਗਦਾ ਸੁੱਟ ਦਿੱਤਾ ਜਾਂਦਾ ਹੈ। ਤਾਂ ਬਘਿਆੜ ਦੀ ਪਤਨੀ ਆਪਣੇ ਬੱਚਿਆਂ ਨੂੰ ਲੈ ਕੇ ਬਘਿਆੜ ਨਾਲ ਲੜਨ ਲਈ ਚਲੀ ਜਾਂਦੀ ਹੈ ਅਤੇ ਇਹਨਾਂ ਸਾਰਿਆਂ ਨੂੰ ਅੱਗੇ ਭੇਜ ਦਿੰਦੀ ਹੈ। ਅੱਜ ਕਸ਼ਯਪ ਆਪਣੇ ਸਾਰੇ ਬਲਵਾਨ ਬਹਾਦਰ ਯੋਧਿਆਂ ਦੇ ਹੱਥਾਂ ਵਿੱਚ ਤਲਵਾਰਾਂ ਅਤੇ ਬਰਛੇ ਲੈ ਕੇ ਸਾਰੇ ਬਘਿਆੜ ਤੇ ਹਮਲਾ ਕਰਨਾ ਸ਼ੁਰੂ ਕਰ ਦਿੰਦੇ ਹਨ। ਫਿਰ ਬਘਿਆੜ ਅਤੇ ਰਾਜੇ ਦੇ ਸੈਨਿਕਾਂ ਦੇ ਵਿਚਕਾਰ ਇੱਕ ਭਿਆਨਕ ਲੜਾਈ ਸ਼ੁਰੂ ਹੋ ਜਾਂਦੀ ਹੈ। ਦੋਵਾਂ ਪਾਸਿਆਂ ਤੋਂ ਹਰ ਕੋਈ ਇੱਕ ਦੂਜੇ ਤੇ ਜ਼ੋਰਦਾਰ ਹਮਲਾ ਕਰਨਾ ਸ਼ੁਰੂ ਕਰ ਦਿੰਦਾ ਹੈ। ਸਾਰੇ ਹੀ ਬਘਿਆੜ ਆਪਣੇ ਨੁਕੀਲੇ ਦੰਦਾਂ ਨਾਲ ਸੈਨਿਕਾਂ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਹਨ। ਜਦੋਂ ਕਿ ਇਸ ਯੁੱਧ ਵਿੱਚ ਬਹੁਤ ਸਾਰੇ ਬਘਿਆੜ ਮਾਰੇ ਗਏ ਅਤੇ ਰੱਬ ਜਾਣਦਾ ਹੈ ਕਿ ਕਿੰਨੇ ਜ਼ਖਮੀ ਹੋਏ ਅਤੇ ਇਸ ਵਿਨਾਸ਼ਕਾਰੀ ਯੁੱਧ ਵਿੱਚ ਮਹਾਰਾਜ ਦੇ ਬਹੁਤ ਸਾਰੇ ਸਿਪਾਹੀ ਵੀ ਮਾਰੇ ਗਏ ਅਤੇ ਬਹੁਤ ਸਾਰੇ ਸਿਪਾਹੀ ਜ਼ਖਮੀ ਵੀ ਹੋ ਗਏ। ਹੁਣ ਸਿਰਫ ਬਘਿਆੜ, ਉਸਦੀ ਪਤਨੀ, ਉਸਦੇ ਬੱਚੇ ਹੀ ਬਚੇ ਸਨ। ਬਘਿਆੜ ਦੀ ਪਤਨੀ ਬਹੁਤ ਡਰ ਗਈ ਅਤੇ ਰੋਣ ਲੱਗ ਪਈ। ਉਸਨੇ ਆਪਣੇ ਪਤੀ ਨੂੰ ਕਿਹਾ, ਇਹਨਾਂ ਬੱਚਿਆਂ ਨੂੰ ਇੱਥੋਂ ਲੈ ਜਾਓ, ਨਹੀਂ ਤਾਂ ਸਾਡਾ ਵੰਸ਼ ਹੀ ਤਬਾਹ ਹੋ ਜਾਵੇਗਾ। ਮਹਾਰਾਜ ਕਸ਼ਯਪ ਦੇ ਸਿਪਾਹੀ ਸਾਡੀ ਪ੍ਰਜਾਤੀ ਦੇ ਸਾਰੇ ਜੀਵਾਂ ਤੇ ਹਾਵੀ ਹੋ ਰਹੇ ਹਨ। ਸਾਨੂੰ ਸਾਰਿਆਂ ਨੂੰ ਆਪਣੀਆਂ ਜਾਨਾਂ ਬਚਾਉਣੀਆਂ ਚਾਹੀਦੀਆਂ ਹਨ ਅਤੇ ਇੱਥੋਂ ਭੱਜ ਜਾਣਾ ਚਾਹੀਦਾ ਹੈ, ਨਹੀਂ ਤਾਂ ਮਹਾਰਾਜ ਕਸ਼ਯਪ ਸਾਨੂੰ ਸਾਰਿਆਂ ਨੂੰ ਹੀ ਮਾਰ ਦੇਣਗੇ। ਆਪਣੀ ਪਤਨੀ ਨੂੰ ਇਸ ਤਰ੍ਹਾਂ ਦੇਖ ਕੇ ਬਘਿਆੜ ਨੇ ਕਿਹਾ, ਬਘਿਆੜ ਦੀ ਦੌੜ ਵਿੱਚ ਅਜਿਹੀ ਤਾਕਤ ਦਿਖਾਈ ਦਿੰਦੀ ਹੈ, ਇਸੇ ਲਈ ਹਰ ਕੋਈ ਬਘਿਆੜ ਤੋਂ ਡਰਦਾ ਹੈ ਅਤੇ ਤੁਸੀਂ ਕਹਿੰਦੇ ਹੋ ਕਿ ਮੈਨੂੰ ਇਸ ਯੁੱਧ ਦੇ ਮੈਦਾਨ ਤੋਂ ਭੱਜ ਜਾਣਾ ਚਾਹੀਦਾ ਹੈ। ਜੇ ਇਸ ਸਮੇਂ ਮੈਂ ਮੌਤ ਦੇ ਡਰ ਕਾਰਨ ਭੱਜ ਜਾਂਦਾ ਹਾਂ ਤਾਂ ਮੇਰੀ ਬਘਿਆੜ ਦੀ ਦੌੜ ਦੀ ਪ੍ਰਸਿੱਧੀ ਵੀ ਖਤਮ ਹੋ ਜਾਵੇਗੀ। ਐਸੇ ਲਈ ਤੂੰ ਸਾਡੇ ਬੱਚਿਆਂ ਨੂੰ ਲੈ ਕੇ ਇੱਥੋਂ ਚਲੀ ਜਾ ਅਤੇ ਖੁਸ਼ਹਾਲ ਜ਼ਿੰਦਗੀ ਜੀ। ਬਘਿਆੜ ਦੀਆਂ ਗੱਲਾਂ ਸੁਣ ਕੇ ਬਘਿਆੜ ਦੀ ਪਤਨੀ ਨੇ ਕਿਹਾ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ ਤੇ ਤੂੰ ਮੇਰਾ ਸਤਿਕਾਰ ਕਰਕੇ ਮੇਰੇ ਅਤੇ ਮੇਰੇ ਰੱਖਿਆ ਕਰਕੇ ਮੇਰਾ ਦਿਲ ਜਿੱਤ ਲਿਆ ਹੈ। ਇਸੇ ਲਈ ਮੈਂ ਤੁਹਾਨੂੰ ਛੱਡ ਕੇ ਪੁੱਤਰਾਂ ਸਮੇਤ ਆਪਣੀ ਜਾਨ ਕੁਰਬਾਨ ਕਰ ਦੇਵਾਂਗੀ। ਬਘਿਆੜ ਅਤੇ ਉਸ ਦੀ ਪਤਨੀ ਦੋਵੇਂ ਰਾਜੇ ਨਾਲ ਲੜਨ ਲਈ ਅੱਗੇ ਆਉਂਦੇ ਹਨ। ਹੁਣ ਬਘਿਆੜ ਜ਼ੋਰ ਨਾਲ ਗਰਜਦਾ ਹੈ ਤੇ ਰਾਜਾ ਨੂੰ ਲੜਾਈ ਲਈ ਚੁਣੌਤੀ ਦਿੰਦਾ ਹੈ। ਬਘਿਆੜ ਆਪਣੇ ਸਾਹਮਣੇ ਆਉਣ ਵਾਲੇ ਸਭ ਤੋਂ ਵੱਡੇ ਯੋਧਿਆਂ ਨੂੰ ਆਪਣੇ ਦੰਦਾਂ ਦੇ ਨਾਲ ਤੂੜੀ ਵਾਂਗ ਚੁੱਕ ਕੇ ਸੁੱਟ ਦਿੰਦਾ ਹੈ। ਜਦੋਂ ਮਹਾਰਾਜ ਕਸ਼ਯਪ ਬਘਿਆੜ ਦੀ ਗਰਜ ਵੇਖਦਾ ਹੈ ਤਾਂ ਮਹਾਰਾਜ ਕਸ਼ਯਪ ਗੁੱਸੇ ਵਿੱਚ ਆ ਜਾਂਦੇ ਹਨ ਅਤੇ ਆਪਣੇ ਧਨੁਸ਼ ਅਤੇ ਤੀਰ ਕੱਢਦੇ ਹਨ ਅਤੇ ਬਘਿਆੜ ਤੇ ਬਹੁਤ ਜ਼ੋਰ ਨਾਲ ਹਮਲਾ ਕਰਦੇ ਹਨ। ਮਹਾਰਾਜ ਕਸ਼ਯਪ ਦੁਆਰਾ ਛੱਡੇ ਗਏ ਤੀਰਾਂ ਦਾ ਜ਼ੋਰ ਇੰਨਾ ਤੇਜ਼ ਹੁੰਦਾ ਹੈ ਕਿ ਉਹ ਸਿੱਧੇ ਬਘਿਆੜ ਦੇ ਸਰੀਰ ਵਿੱਚ ਜਾ ਕੇ ਡਿੱਗਦੇ ਹਨ।
ਜਿਸ ਕਾਰਨ ਬਘਿਆੜ ਮਰ ਜਾਂਦਾ ਹੈ। ਜਿਵੇਂ ਹੀ ਬਘਿਆੜ ਮਰਦਾ ਹੈ, ਉਸ ਦਾ ਜੀਵਨ ਖਤਮ ਹੋ ਜਾਂਦਾ ਹੈ ਤੇ ਉਸ ਨੂੰ ਮੁਕਤੀ ਮਿਲ ਜਾਂਦੀ ਹੈ ਤੇ ਉਹ ਭਗਵਾਨ ਵਿਸ਼ਨੂੰ ਦੇ ਬੈਕੁੰਠ ਧਾਮ ਚਲੇ ਜਾਂਦੇ ਹਨ। ਮਹਾਰਾਜ ਦੇ ਸੈਨਿਕ ਹੱਥਾਂ ਵਿੱਚ ਬਰਛੇ ਲੈ ਕੇ ਬਘਿਆੜ ਦੀ ਪਤਨੀ ਨੂੰ ਮਾਰਨ ਲਈ ਉਸ ਵੱਲ ਵਧਣਾ ਸ਼ੁਰੂ ਕਰ ਦਿੰਦੇ ਹਨ। ਤੁਰੰਤ ਹੀ ਬਘਿਆੜ ਦੀ ਪਤਨੀ ਆਉਂਦੀ ਹੈ ਅਤੇ ਆਪਣੇ ਬੱਚਿਆਂ ਦੀ ਰੱਖਿਆ ਲਈ ਉਹਨਾਂ ਦੇ ਸਾਹਮਣੇ ਖੜ੍ਹੀ ਹੋ ਜਾਂਦੀ ਹੈ ਅਤੇ ਉਹਨਾਂ ਨੂੰ ਕਹਿੰਦੀ ਹੈ ਕਿ ਬੱਚਿਓ, ਮੈਂ ਇਹਨਾਂ ਸਾਰੇ ਸੈਨਿਕਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹਾਂ, ਤੁਹਾਨੂੰ ਸਾਰਿਆਂ ਨੂੰ ਤੁਰੰਤ ਇੱਥੋਂ ਭੱਜ ਜਾਣਾ ਚਾਹੀਦਾ ਹੈ। ਤਾਂ ਉਹਨਾਂ ਸਾਰਿਆਂ ਵਿੱਚੋਂ ਵੱਡਾ ਪੁੱਤਰ ਕਹਿੰਦਾ ਹੈ, ਹੇ ਮਾਂ, ਆਪਣੀ ਜਾਨ ਦੇ ਡਰੋਂ ਮੈਂ ਤੁਹਾਨੂੰ ਇੱਥੇ ਮਰਨ ਲਈ ਕਿਵੇਂ ਛੱਡ ਸਕਦਾ ਹਾਂ? ਜੇ ਮੈਂ ਅਜਿਹਾ ਕਰਦਾ ਹਾਂ ਤਾਂ ਮੈਨੂੰ ਸ਼ਰਮ ਆਉਣੀ ਚਾਹੀਦੀ ਹੈ। ਮੈਂ ਕੋਈ ਆਮ ਬੱਚਾ ਨਹੀਂ ਹਾਂ, ਮੈਂ ਆਪਣੇ ਪਿਤਾ ਵਾਂਗ ਜੰਗ ਵਿੱਚ ਦੁਸ਼ਮਣ ਨੂੰ ਹਰਾ ਦਿਆਂਗਾ। ਤੂੰ ਮੇਰੇ ਭਰਾਵਾਂ ਨੂੰ ਲੈ ਕੇ ਇੱਥੋਂ ਚਲੀ ਜਾ। ਰਾਜੇ ਦੇ ਸਿਪਾਹੀ ਉਹਨਾਂ ਬਘਿਆੜ ਦੇ ਨੇੜੇ ਆਏ ਅਤੇ ਸਾਰੇ ਬਘਿਆੜਾਂ 'ਤੇ ਹਮਲਾ ਕਰਨ ਲੱਗ ਪਏ। ਹੁਣ ਬਘਿਆੜ ਦਾ ਵੱਡਾ ਪੁੱਤਰ ਆਪਣੇ ਪਿਤਾ ਵਾਂਗ ਹੀ ਬਹਾਦਰ ਸੀ। ਆਪਣੇ ਪਿਤਾ ਵਾਂਗ ਵੱਡਾ ਪੁੱਤਰ ਭਿਆਨਕ ਲੜਾਈ ਲੜਦਾ ਹੈ ਅਤੇ ਬਹੁਤ ਸਾਰੇ ਸੈਨਿਕਾਂ ਨੂੰ ਮਾਰ ਦਿੰਦਾ ਹੈ। ਜਦੋਂ ਰਾਜਾ ਕਸ਼ਯਪ ਇਹ ਵੇਖਦਾ ਹੈ ਤਾਂ ਉਹ ਅੱਗੇ ਆ ਕੇ ਬਘਿਆੜ ਦੇ ਵੱਡੇ ਪੁੱਤਰ ਨੂੰ ਵੀ ਮਾਰ ਦਿੰਦਾ ਹੈ। ਜਦੋਂ ਬਘਿਆੜ ਦੀ ਪਤਨੀ ਆਪਣੇ ਪੁੱਤਰ ਨੂੰ ਮਰਿਆ ਹੋਇਆ ਵੇਖਦੀ ਹੈ ਤਾਂ ਉਹ ਵੀ ਬਹੁਤ ਗੁੱਸੇ ਵਿੱਚ ਆ ਜਾਂਦੀ ਹੈ ਅਤੇ ਰਾਜਾ ਕਸ਼ਯਪ ਦੇ ਸੈਨਿਕਾਂ 'ਤੇ ਹਮਲਾ ਕਰਨ ਲੱਗ ਪੈਂਦੀ ਹੈ। ਉਸਨੇ ਆਪਣੀ ਬਹਾਦਰੀ ਦਿਖਾਉਂਦੇ ਹੋਏ ਕਈ ਸੈਨਿਕਾਂ ਨੂੰ ਮਾਰ ਦਿੱਤਾ। ਰਾਣੀ ਉਰਮਿਲਾ ਇਸ ਘਟਨਾ ਨੂੰ ਵੇਖ ਰਹੀ ਸੀ ਅਤੇ ਆਪਣੇ ਸੈਨਿਕਾਂ ਨੂੰ ਇਸ ਤਰ੍ਹਾਂ ਮਰਦੇ ਵੇਖ ਕੇ ਰਾਣੀ ਉਰਮਿਲਾ ਨੇ ਰਾਜਾ ਕਸ਼ਯਪ ਨੂੰ ਕਿਹਾ, ਹੇ ਰਾਜਾ, ਉਸ ਬਘਿਆੜ ਦੀ ਪਤਨੀ ਨੂੰ ਵੇਖੋ, ਉਹ ਆਪਣੀ ਭਿਆਨਕ ਗਰਜ ਦਿਖਾਉਂਦੇ ਹੋਏ ਸਾਡੇ ਸੈਨਿਕਾਂ ਨੂੰ ਮਾਰ ਰਹੀ ਹੈ। ਤੁਸੀਂ ਅੱਗੇ ਵਧ ਕੇ ਉਸ ਨੂੰ ਕਿਉਂ ਨਹੀਂ ਮਾਰ ਦਿੰਦੇ? ਫਿਰ ਰਾਜਾ ਕਸ਼ਯਪ ਕਹਿੰਦਾ ਹੈ ਕਿ ਬਘਿਆੜ ਦੀ ਪਤਨੀ ਇੱਕ ਔਰਤ ਹੈ, ਮੈਂ ਕਿਸੇ ਵੀ ਔਰਤ ਨੂੰ ਨਹੀਂ ਮਾਰ ਸਕਦਾ। ਔਰਤ ਨੂੰ ਮਾਰਨਾ ਇੱਕ ਵੱਡਾ ਪਾਪ ਹੈ, ਇਸ ਲਈ ਮੈਂ ਨਾ ਤਾਂ ਖੁਦ ਬਘਿਆੜ ਦੀ ਪਤਨੀ ਨੂੰ ਮਾਰ ਰਿਹਾ ਹਾਂ ਅਤੇ ਨਾ ਹੀ ਮੈਂ ਕਿਸੇ ਨੂੰ ਉਸ ਨੂੰ ਮਾਰਨ ਲਈ ਭੇਜ ਰਿਹਾ ਹਾਂ। ਮੈਨੂੰ ਔਰਤ ਨੂੰ ਮਾਰਨ ਤੋਂ ਬਹੁਤ ਡਰ ਲੱਗਦਾ ਹੈ। ਹੁਣ ਇਹ ਕਹਿਣ ਤੋਂ ਬਾਅਦ ਰਾਜਾ ਕਸ਼ਯਪ ਚੁੱਪ ਹੋ ਗਿਆ। ਫਿਰ ਰਾਜਾ ਦੀ ਫੌਜ ਵਿੱਚ ਇੱਕ ਬਹੁਤ ਸ਼ਕਤੀਸ਼ਾਲੀ ਸਿਪਾਹੀ ਸੀ, ਉਸਨੇ ਉਸ ਬਘਿਆੜ ਦੀ ਪਤਨੀ 'ਤੇ ਹਮਲਾ ਕੀਤਾ। ਸਿਰਫ ਇੱਕ ਹਮਲੇ ਨਾਲ ਹੀ ਬਘਿਆੜ ਦੀ ਪਤਨੀ ਜ਼ਮੀਨ 'ਤੇ ਬੇਹੋਸ਼ ਹੋ ਕੇ ਡਿੱਗ ਪੈਂਦੀ ਹੈ। ਜ਼ਮੀਨ ਤੋਂ ਡਿੱਗਣ ਤੋਂ ਬਾਅਦ ਬਘਿਆੜ ਦੀ ਪਤਨੀ ਡੂੰਘੇ ਸਾਹ ਲੈਣ ਲੱਗ ਪੈਂਦੀ ਹੈ। ਜਦੋਂ ਰਾਣੀ ਉਰਮਿਲਾ ਨੇ ਬਘਿਆੜ ਦੀ ਪਤਨੀ ਨੂੰ ਜ਼ਮੀਨ 'ਤੇ ਬੇਹੋਸ਼ ਪਿਆ ਵੇਖਿਆ ਤਾਂ ਉਸਨੇ ਉਸ 'ਤੇ ਤਰਸ ਆਇਆ। ਹੁਣ ਉਸਨੇ ਉਸਦੇ ਚਿਹਰੇ 'ਤੇ ਠੰਡਾ ਪਾਣੀ ਡੋਲ੍ਹਿਆ ਅਤੇ ਫਿਰ ਉਹੀ ਪਾਣੀ ਉਸਦੇ ਸਾਰੇ ਸਰੀਰ 'ਤੇ ਡੋਲ੍ਹ ਦਿੱਤਾ। ਇਸ ਨਾਲ ਬਘਿਆੜ ਦੀ ਪਤਨੀ ਨੂੰ ਹੋਸ਼ ਆ ਗਿਆ। ਜਦੋਂ ਉਸਨੇ ਰਾਣੀ ਨੂੰ ਆਪਣੇ 'ਤੇ ਠੰਡਾ ਪਾਣੀ ਡੋਲ੍ਹਦੇ ਵੇਖਿਆ ਤਾਂ ਉਹ ਬਹੁਤ ਖੁਸ਼ ਹੋ ਗਈ ਅਤੇ ਹੁਣ ਉਹ ਮਨੁੱਖੀ ਆਵਾਜ਼ ਵਿੱਚ ਬੋਲਣ ਲੱਗੀ ਕਿ ਹੇ ਦੇਵੀ, ਤੂੰ ਮੇਰੇ 'ਤੇ ਠੰਡਾ ਪਾਣੀ ਪਾ ਕੇ ਮੈਨੂੰ ਮੇਰੇ ਦਰਦ ਤੋਂ ਮੁਕਤ ਕਰ ਦਿੱਤਾ, ਤੇਰਾ ਭਲਾ ਹੋਵੇ। ਅਜਿਹਾ ਸੁਣ ਕੇ ਰਾਣੀ ਉਰਮਿਲਾ ਬਹੁਤ ਹੈਰਾਨ ਹੋਈ, ਸੋਚਣ ਲੱਗੀ ਕਿ ਅੱਜ ਮੈਂ ਇੱਕ ਬਹੁਤ ਹੀ ਅਜੀਬ ਗੱਲ ਵੇਖੀ ਹੈ ਕਿ ਇੱਕ ਬਘਿਆੜ ਦੀ ਪਤਨੀ ਮਨੁੱਖੀ ਆਵਾਜ਼ ਵਿੱਚ ਸੁੰਦਰ ਅਤੇ ਸਪਸ਼ਟ ਸੰਸਕ੍ਰਿਤ ਬੋਲ ਬੋਲ ਰਹੀ ਹੈ। ਹੁਣ ਰਾਣੀ ਉਰਮਿਲਾ ਨੇ ਬਘਿਆੜ ਦੀ ਪਤਨੀ ਨੂੰ ਕਿਹਾ ਕਿ ਤੂੰ ਕੌਣ ਹੈ, ਤੇਰੀ ਪਛਾਣ ਕੀ ਹੈ? ਜਾਨਵਰ ਹੋਣ ਦੇ ਬਾਵਜੂਦ ਤੂੰ ਮਨੁੱਖੀ ਆਵਾਜ਼ ਵਿੱਚ ਬੋਲ ਰਹੀ ਹੈ। ਮੈਨੂੰ ਪਿਛਲੇ ਜਨਮ ਦੀ ਕਹਾਣੀ ਦੱਸੋ, ਤੈਨੂੰ ਇਸ ਦੁਨੀਆ ਵਿੱਚ ਜਾਨਵਰ ਦੇ ਰੂਪ ਵਿੱਚ ਕਿਉਂ ਹੋਣਾ ਪਿਆ?
ਰਾਣੀ ਦੀ ਗੱਲ ਸੁਣ ਕੇ ਬਘਿਆੜ ਦੀ ਪਤਨੀ ਕਹਿਣ ਲੱਗੀ ਕਿ ਹੇ ਦੇਵੀ, ਮੇਰੇ ਪਤੀ ਨੇ ਆਪਣੇ ਪਿਛਲੇ ਵਿੱਚ ਆਪਣੇ ਬਜ਼ੁਰਗ ਦਾ ਅਪਮਾਨ ਕੀਤਾ ਸੀ, ਐਸੇ ਕਾਰਨ ਉਹ ਇੱਕ ਸ਼ਿਕਾਰੀ ਦੇ ਰੂਪ ਵਿੱਚ ਪੈਦਾ ਹੋਈ। ਇਸ ਕਾਰਨ ਮੈਨੂੰ ਵੀ ਇਸ ਯੋਨੀ ਵਿੱਚ ਪਾ ਦਿੱਤਾ ਗਿਆ। ਕਲਿੰਗ ਨਾਮਕ ਦੇਸ਼ ਵਿੱਚ ਸੀਪੁਰੀ ਨਾਮ ਦਾ ਇੱਕ ਸੁੰਦਰ ਸ਼ਹਿਰ ਸੀ। ਉਸ ਸ਼ਹਿਰ ਵਿੱਚ ਇੱਕ ਵਿਦਵਾਨ ਬ੍ਰਾਹਮਣ ਰਹਿੰਦਾ ਸੀ, ਜਿਸ ਦਾ ਨਾਮ ਵਾਸਤੂਦੱਤ ਸੀ। ਮੈਂ ਉਸ ਵਾਸਤੂਦੱਤ ਬ੍ਰਾਹਮਣ ਦੀ ਧੀ ਸੀ ਅਤੇ ਉਸਨੇ ਮੇਰਾ ਨਾਮ ਸੁਚੇਤਾ ਰੱਖਿਆ ਸੀ। ਉਸ ਸਮੇਂ ਉਸ ਸ਼ਹਿਰ ਵਿੱਚ ਮੇਰੇ ਵਰਗੀ ਸੁੰਦਰ ਹੋਰ ਕੋਈ ਵੀ ਔਰਤ ਨਹੀਂ ਸੀ। ਮੈਂ ਆਪਣੀ ਸੁੰਦਰਤਾ ਨਾਲ ਕਿਸੇ ਦੇ ਦਿਲ ਨੂੰ ਵੀ ਮੋਹ ਸਕਦੀ ਸੀ। ਹੇ ਦੇਵੀ, ਮੈਂ ਆਪਣੀ ਸੁੰਦਰਤਾ ਅਤੇ ਦਿੱਖ ਦੇ ਹੰਕਾਰ ਵਿੱਚ ਪਾਗਲ ਹੋ ਗਈ। ਮੇਰੀ ਮੁਸਕਰਾਹਟ ਬਹੁਤ ਮਨਮੋਹਕ ਸੀ। ਜਦੋਂ ਮੈਂ ਬਾਲਗ ਹੋਈ ਤਾਂ ਮੇਰੀ ਪਤਨੀ ਮੇਰੇ ਸੁੰਦਰ ਔਰ ਜਵਾਨੀ ਨੂੰ ਦੇਖ ਕੇ ਬਹੁਤ ਡਰ ਗਈ। ਇੱਕ ਦਿਨ ਉਹ ਮੇਰੇ ਪਿਤਾ ਨੂੰ ਕਹਿਣ ਲੱਗੀ, ਤੁਹਾਡੀ ਧੀ ਵੱਡੀ ਹੋ ਗਈ ਹੈ, ਤੁਸੀਂ ਉਸਦਾ ਵਿਆਹ ਜਲਦੀ ਹੀ ਕਿਉਂ ਨਹੀਂ ਕਰ ਦਿੰਦੇ? ਫਿਰ ਮੇਰੇ ਪਿਤਾ ਨੇ ਕਿਹਾ, ਹੇ ਕਲਿਆਣ, ਮੈਂ ਆਪਣੀ ਧੀ ਦਾ ਵਿਆਹ ਉਸ ਆਦਮੀ ਨਾਲ ਕਰਨਾ ਚਾਹੁੰਦਾ ਹਾਂ ਜੋ ਵਿਆਹ ਤੋਂ ਬਾਅਦ ਵੀ ਮੇਰੇ ਘਰ ਵਿੱਚ ਰਹੇਗੀ। ਸੁਚੇਤਾ ਮੈਨੂੰ ਬਹੁਤ ਪਿਆਰੀ ਹੈ, ਮੈਂ ਉਸ ਨੂੰ ਆਪਣੀ ਨਜ਼ਰ ਤੋਂ ਦੂਰ ਨਹੀਂ ਜਾਣ ਦੇਣਾ ਚਾਹੁੰਦਾ। ਫਿਰ ਇੱਕ ਦਿਨ ਦੇਵਦੱਤ ਨਾਮ ਦਾ ਇੱਕ ਨੌਜਵਾਨ ਵਿਦਵਾਨ ਬ੍ਰਾਹਮਣ ਮੇਰੇ ਦਰਵਾਜ਼ੇ 'ਤੇ ਆਇਆ। ਮੇਰੇ ਪਿਤਾ ਜੀ ਉਸਦੇ ਗਿਆਨ ਅਤੇ ਹੁਨਰ ਨੂੰ ਵੇਖ ਕੇ ਬਹੁਤ ਜ਼ਿਆਦਾ ਖੁਸ਼ ਹੋ ਗਏ ਅਤੇ ਗੱਲਬਾਤ ਦੇ ਦੌਰਾਨ ਮੇਰੇ ਪਿਤਾ ਜੀ ਨੇ ਉਸ ਨੂੰ ਮੇਰੇ ਨਾਲ ਵਿਆਹ ਕਰਨ ਲਈ ਕਿਹਾ। ਫਿਰ ਮੇਰੇ ਪਿਤਾ ਜੀ ਨੇ ਮੇਰਾ ਵਿਆਹ ਉਸ ਬ੍ਰਾਹਮਣ ਦੇਵਦੱਤ ਨਾਲ ਕਰਵਾ ਦਿੱਤਾ। ਹੁਣ ਹੋਇਆ ਇਹ ਕਿ ਦੇਵ ਸਾਡੇ ਨਾਲ ਸਾਡੇ ਘਰ ਵਿੱਚ ਰਹਿਣ ਲੱਗ ਪਿਆ, ਪਰ ਮੈਂ ਆਪਣੇ ਮਾਪਿਆਂ ਦੇ ਲਾਡ ਪਿਆਰ ਕਾਰਨ ਵਿਗੜ ਗਈ ਸੀ। ਮੈਂ ਆਪਣੀ ਵਿਵੇਕ ਸ਼ਕਤੀ ਗੁਆ ਦਿੱਤੀ ਸੀ। ਮੈਂ ਕਦੇ ਆਪਣੇ ਪਤੀ ਦੀ ਸੇਵਾ ਨਹੀਂ ਕੀਤੀ, ਕਦੇ ਉਸਦੇ ਪੈਰ ਨਹੀਂ ਛੂਹੇ। ਮੈਂ ਹਮੇਸ਼ਾ ਉਸ ਨੂੰ ਬੇਰਹਿਮਾਂ ਨਜ਼ਰਾਂ ਨਾਲ ਵੇਖਦੀ, ਉਸਦੀ ਬੇਇੱਜ਼ਤੀ ਕਰਦੀ, ਉਸ ਨੂੰ ਨਾਂ ਲੈ ਕੇ ਬੁਲਾਉਂਦੀ, ਖਾਣ ਤੋਂ ਪਹਿਲਾਂ ਖਾਂਦੀ ਸੀ, ਨਾ ਤਾਂ ਆਪਣੇ ਪਤੀ ਨੂੰ ਖਾਣਾ ਪਰੋਸਦੀ ਸੀ। ਮੈਂ ਆਪਣੀ ਮਰਜ਼ੀ ਦੇ ਅਨੁਸਾਰ ਖੁੱਲ੍ਹ ਕੇ ਬਾਹਰ ਜਾਂਦੀ ਸੀ ਅਤੇ ਹਰ ਛੋਟੀ-ਛੋਟੀ ਗੱਲ 'ਤੇ ਆਪਣੇ ਪਤੀ ਦਾ ਅਪਮਾਨ ਕਰਦੀ ਸੀ। ਕਦੇ ਉਸ ਨਾਲ ਸੰਭੋਗ ਨਹੀਂ ਕੀਤਾ, ਉਸ ਨੂੰ ਕਦੇ ਆਪਣੇ ਸਰੀਰ ਨੂੰ ਛੂਹਣ ਨਹੀਂ ਦਿੱਤਾ। ਦੇਵਦੱਤ ਬਹੁਤ ਸ਼ਾਂਤ ਸੁਭਾਅ ਦਾ ਸੀ। ਉਸਨੇ ਮੈਨੂੰ ਕਈ ਦਿਨ ਬਰਦਾਸ਼ਤ ਕੀਤਾ ਅਤੇ ਫਿਰ ਇੱਕ ਦਿਨ ਉਹ ਮੇਰੇ ਨਾਲ ਬਹੁਤ ਨਾਰਾਜ਼ ਹੋ ਗਿਆ। ਮੇਰੇ ਨਾਲ ਨਾਰਾਜ਼ ਹੋ ਕੇ ਉਹ ਮੈਨੂੰ ਛੱਡ ਕੇ ਕਿਤੇ ਚਲਾ ਗਿਆ। ਜਿਵੇਂ ਹੀ ਮੇਰਾ ਪਤੀ ਚਲਾ ਗਿਆ, ਮੇਰਾ ਪਿਤਾ ਬਹੁਤ ਉਦਾਸ ਹੋ ਗਿਆ ਅਤੇ ਮੇਰੇ ਪਿਤਾ ਨੇ ਮੇਰੀ ਮਾਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਕਿ ਸੁਣੋ, ਸਾਡਾ ਜਵਾਈ ਸਾਡੀ ਧੀ ਨੂੰ ਛੱਡ ਕੇ ਚਲਾ ਗਿਆ। ਸਾਡੀ ਧੀ ਧਾਰਮਿਕ ਲੜਕੀ ਨਹੀਂ ਸੀ, ਜਵਾਈ ਇੱਕ ਵਿਦਵਾਨ ਆਦਮੀ ਸੀ। ਮੈਨੂੰ ਕਿਵੇਂ ਪਤਾ ਸੀ ਕਿ ਸਾਡੀ ਧੀ ਸੁਚੇਤਾ ਬੁਰੀ ਹੋਏਗੀ, ਪਰਿਵਾਰ ਨੂੰ ਤਬਾਹ ਕਰ ਦੇਵੇਗੀ। ਫਿਰ ਮੇਰੀ ਮਾਂ ਨੇ ਕਿਹਾ, ਤੁਹਾਡੀ ਲਾਡ ਪਿਆਰ ਕਾਰਨ ਸਾਡੀ ਧੀ ਭਟਕ ਰਹੀ ਹੈ, ਤੁਸੀਂ ਹੀ ਹੋ ਜੋ ਉਸ ਨੂੰ ਸਹੀ ਰਸਤੇ 'ਤੇ ਲਿਆਉਣ ਲਈ ਕੁਝ ਵੀ ਕਰ ਸਕਦੇ ਹੋ। ਤੈਨੂੰ ਇਹ ਕਰਨਾ ਪਵੇਗਾ, ਕਿਉਂਕਿ ਪਿਤਾ ਦੇ ਰਹਿਣ ਵਾਲੀ ਕੁੜੀ ਅਨੈਤਿਕ ਹੋ ਜਾਂਦੀ ਹੈ। ਐਸੇ ਲਈ ਕੁੜੀ ਨੂੰ ਕਦੇ ਵੀ ਘਰ ਵਿੱਚ ਨਹੀਂ ਰੱਖਣਾ ਚਾਹੀਦਾ, ਉਸ ਨੂੰ ਸਿਰਫ ਉਸਦੇ ਪਤੀ ਕੋਲ ਹੀ ਰੱਖਣਾ ਚਾਹੀਦਾ ਹੈ। ਸਾਡੀ ਧੀ ਬਹੁਤ ਦੁਸ਼ਟ ਅਤੇ ਪਾਪੀ ਹੈ, ਤੈਨੂੰ ਉਸ ਨੂੰ ਤਿਆਗ ਦੇਣਾ ਚਾਹੀਦਾ ਹੈ ਅਤੇ ਉਸ ਨੂੰ ਉਸਦੇ ਪਤੀ ਕੋਲ ਭੇਜ ਦੇਣਾ ਚਾਹੀਦਾ ਹੈ। ਮੇਰੀ ਮਾਂ ਦੇ ਇਹ ਸ਼ਬਦ ਸੁਣ ਕੇ ਮੇਰੇ ਪਿਤਾ ਬਹੁਤ ਗੁੱਸੇ ਵਿੱਚ ਆ ਗਏ ਅਤੇ ਮੈਨੂੰ ਕਿਹਾ, ਹੇ ਦੁਸ਼ਟ ਔਰਤ, ਤੂੰ ਉਹ ਦੁਸ਼ਟ ਔਰਤ ਹੈ ਜਿਹਨੇ ਸਾਡੇ ਪਰਿਵਾਰ ਨੂੰ ਸ਼ਰਮਿੰਦਾ ਕੀਤਾ ਹੈ। ਤੇਰੇ ਕਾਰਨ ਸਾਡਾ ਪਿਆਰਾ ਜਵਾਈ ਦੇਵਦੱਤ ਸਾਨੂੰ ਕਿਤੇ ਛੱਡ ਕੇ ਚਲਾ ਗਿਆ।
ਇਸ ਲਈ ਜਿੱਥੇ ਵੀ ਤੇਰਾ ਪਤੀ ਹੈ ਉੱਥੇ ਜਾ, ਜਾ ਜਿੱਥੇ ਮਰਜ਼ੀ ਜਾ। ਫਿਰ ਮੈਂ ਆਪਣਾ ਘਰ ਛੱਡ ਕੇ ਚਲੀ ਗਈ। ਜਦੋਂ ਮੈਂ ਬਾਹਰ ਗਈ ਤਾਂ ਲੋਕ ਮੈਨੂੰ ਇੱਕ ਦੁਸ਼ਟ ਔਰਤ, ਪਾਪੀ ਅਤੇ ਅਨੈਤਿਕ ਕਹਿਣ ਲੱਗ ਪਏ। ਇਸ ਲਈ ਮੈਂ ਆਪਣੇ ਪਤੀ ਦੀ ਭਾਲ ਵਿੱਚ ਜੰਗਲ ਵਿੱਚ ਗਈ। ਫਿਰ ਇੱਕ ਦਿਨ ਜੰਗਲ ਵਿੱਚ ਮੈਂ ਜਾ ਕੇ ਇੱਕ ਝੌਂਪੜੀ ਦੇ ਸਾਹਮਣੇ ਖੜ੍ਹੀ ਹੋ ਗਈ ਅਤੇ ਭੀਖ ਮੰਗਣ ਲੱਗ ਪਈ। ਉੱਥੇ ਦੇਵਯਾਨੀ ਨਾਮ ਦੀ ਇੱਕ ਔਰਤ ਜੋ ਉਸ ਝੌਂਪੜੀ ਵਿੱਚ ਰਹਿੰਦੀ ਸੀ, ਉਸਨੇ ਮੈਨੂੰ ਵੇਖ ਕੇ ਆਪਣੇ ਪਤੀ ਨੂੰ ਕਿਹਾ, "ਸਵਾਮੀ, ਇੱਕ ਉਦਾਸ ਪਤਲੀ ਔਰਤ ਦਰਵਾਜ਼ੇ ਤੇ ਭੀਖ ਮੰਗਣ ਲਈ ਆਈ ਹੈ।" ਦੇਵਯਾਨੀ ਦਾ ਪਤੀ ਦੇਵਦੱਤ ਸੀ, ਜਿਸ ਨੇ ਮੈਨੂੰ ਤਿਆਗ ਦਿੱਤਾ ਸੀ। ਉਸਨੇ ਮੈਨੂੰ ਦੇਖ ਕੇ ਪਛਾਣ ਲਿਆ ਅਤੇ ਆਪਣੀ ਪਤਨੀ ਨੂੰ ਕਿਹਾ, "ਹੇ ਪਿਆਰੇ, ਇਹ ਮੇਰੀ ਪਹਿਲੀ ਪਤਨੀ ਹੈ ਜੋ ਮੈਨੂੰ ਬਹੁਤ ਪਿਆਰੀ ਸੀ। ਇਸ ਲਈ ਤੁਹਾਨੂੰ ਉਸ ਦਾ ਸਤਿਕਾਰ ਕਰਨਾ ਚਾਹੀਦਾ ਹੈ ਅਤੇ ਉਸ ਨੂੰ ਆਪਣੇ ਘਰ ਵਿੱਚ ਜਗ੍ਹਾ ਦੇਣੀ ਚਾਹੀਦੀ ਹੈ।" ਫਿਰ ਦੇਵਯਾਨੀ ਨੇ ਆਪਣੇ ਪਤੀ ਦੇ ਹੁਕਮ ਦੀ ਪਾਲਣਾ ਕਰਦੇ ਹੋਏ ਮੈਨੂੰ ਘਰ ਦੇ ਅੰਦਰ ਬੁਲਾਇਆ ਅਤੇ ਮੈਨੂੰ ਪਹਿਨਣ ਲਈ ਕੱਪੜੇ ਦਿੱਤੇ। ਫਿਰ ਇੱਕ ਦਿਨ ਮੈਂ ਬੈਠ ਕੇ ਅਤੇ ਦੇਵਯਾਨੀ ਦੇ ਚੰਗੇ ਸੁਭਾਅ ਅਤੇ ਮੇਰੇ ਬੁਰੇ ਸੁਭਾਅ ਬਾਰੇ ਸੋਚਣ ਲੱਗੀ। ਮੈਂ ਬਹੁਤ ਉਦਾਸ ਹੋਣ ਲੱਗੀ, ਬਹੁਤ ਜ਼ਿਆਦਾ ਚਿੰਤਾ ਕਰਨ ਲੱਗੀ ਤੇ ਮੇਰਾ ਦਿਲ ਫਟ ਗਿਆ। ਹੁਣ ਉਸ ਬਘਿਆੜ ਦੀ ਪਤਨੀ ਅੱਗੇ ਕਹਿੰਦੀ ਹੈ, ਦੇਵੀ, ਉਸੇ ਪਲ ਮੈਂ ਮਰ ਗਈ, ਮੇਰੀ ਮੌਤ ਹੋ ਗਈ। ਫਿਰ ਯਮਦੂਤ ਦੇ ਦੂਤ ਆਏ, ਉਸ ਜਗ੍ਹਾ ਤੇ ਆਏ, ਮੈਨੂੰ ਚੁੱਕ ਕੇ ਯਮਲੋਕ ਲੈ ਗਏ। ਉੱਥੇ ਯਮਰਾਜ ਨੇ ਮੇਰਾ ਵਰਤਾਂਤ ਦੇਖਿਆ। ਯਮਦੂਤਾਂ ਨੇ ਕਿਹਾ, ਹੇ ਦੂਤੋ, ਇਸ ਪਾਪੀ ਔਰਤ ਨੇ ਆਪਣੇ ਪਤੀ ਦਾ ਬਹੁਤ ਅਪਮਾਨ ਕੀਤਾ ਹੈ। ਉਹ ਆਪਣੇ ਪਤੀ ਦੇ ਸਾਹਮਣੇ ਖਾਂਦੀ ਸੀ, ਉਹ ਆਪਣੇ ਪਤੀ ਦਾ ਨਾਂ ਲੈ ਕੇ ਬੁਲਾਉਂਦੀ ਸੀ, ਉਹ ਉਸ ਨੂੰ ਘਰੇਲੂ ਕੰਮ ਕਰਵਾਉਂਦੀ ਸੀ। ਇਸ ਲਈ ਇਸ ਪਾਪੀ ਔਰਤ ਨੂੰ ਲੈ ਜਾਓ ਅਤੇ ਉਸ ਨੂੰ ਨਰਕ ਵਿੱਚ ਸੁੱਟ ਦਿਓ। ਫਿਰ ਮਹਾਰਾਜ ਯਮਰਾਜ ਦਾ ਹੁਕਮ ਮਿਲਣ ਤੇ ਯਮਦੂਤ ਮੈਨੂੰ ਨਰਕ ਵਿੱਚ ਲੈ ਗਏ। ਉਹਨਾਂ ਨੇ ਮੈਨੂੰ ਅੱਗ ਵਿੱਚ ਸਾੜ ਦਿੱਤਾ, ਮੈਨੂੰ ਅੰਗਿਆਰਾਂ ਵਿੱਚ ਸੁੱਟ ਦਿੱਤਾ। ਮੈਨੂੰ ਕਈ ਸਾਲਾਂ ਤੱਕ ਨਰਕ ਵਿੱਚ ਦੁੱਖ ਝੇਲਣਾ ਪਿਆ। ਫਿਰ ਨਰਕ ਦੀ ਸਜ਼ਾ ਭੁਗਤਣ ਤੋਂ ਬਾਅਦ ਯਮਰਾਜ ਨੇ ਮੈਨੂੰ ਇੱਕ ਵੱਖਰੀ ਯੋਨੀ ਵਿੱਚ ਪਾ ਦਿੱਤਾ। ਬਘਿਆੜ ਦੀ ਪਤਨੀ ਨੇ ਕਿਹਾ, ਹੇ ਦੇਵੀ, ਕਿਰਪਾ ਕਰਕੇ ਮੈਨੂੰ ਇਸ ਜੀਵਨ ਤੋਂ ਮੁਕਤ ਕਰੋ। ਤੁਸੀਂ ਆਪਣੇ ਪਤੀ ਦੀ ਬਹੁਤ ਸੇਵਾ ਕੀਤੀ ਹੈ, ਇਸ ਲਈ ਮੈਨੂੰ ਆਪਣੇ ਕੁਝ ਗੁਣ ਦੇ ਦਿਓ। ਫਿਰ ਰਾਣੀ ਉਰਮਿਲਾ ਮਹਾਰਾਜ ਕੋਲ ਭੱਜੀ ਜਾਂਦੀ ਹੈ ਤੇ ਰਾਜਾ ਨੂੰ ਕਿਹਾ, ਹੇ ਪ੍ਰਭੂ, ਹੁਣ ਮੈਨੂੰ ਕੀ ਕਰਨਾ ਚਾਹੀਦਾ ਹੈ? ਇਹ ਪਤਨੀ ਮੇਰੇ ਕੁਝ ਗੁਣ ਮੰਗ ਰਹੀ ਹੈ, ਮੈਨੂੰ ਕੀ ਕਰਨਾ ਚਾਹੀਦਾ ਹੈ? ਤੁਸੀਂ ਜੋ ਵੀ ਹੁਕਮ ਦਿਓਗੇ ਮੈਂ ਉਹੀ ਕਰਾਂਗੀ। ਮਹਾਰਾਜ ਕਸ਼ਯਪ ਨੇ ਕਿਹਾ, ਇਸ ਗਰੀਬ ਕੁੜੀ ਨੇ ਬਹੁਤ ਦੁੱਖ ਝੱਲੇ ਹਨ, ਤੂੰ ਉਸ ਨੂੰ ਆਪਣੇ ਗੁਣ ਦੇ ਔਰ ਉਸ ਨੂੰ ਬਚਾ ਲੈ। ਮਹਾਰਾਜਾ ਕਸ਼ਯਪ ਦੀ ਆਗਿਆ ਲੈ ਕੇ ਉਰਮਿਲਾ ਬਘਿਆੜ ਦੀ ਪਤਨੀ ਕੋਲ ਗਈ ਅਤੇ ਕਿਹਾ, ਹੇ ਦੇਵੀ, ਮੈਂ ਤੈਨੂੰ ਆਪਣੇ ਇੱਕ ਸਾਲ ਦੇ ਗੁਣ ਦਿੰਦੀ ਹਾਂ। ਰਾਣੀ ਦੇ ਕਹਿਣ ਨਾਲ ਬਘਿਆੜ ਦੀ ਪਤਨੀ ਦੀ ਮੌਤ ਹੋ ਗਈ ਅਤੇ ਵਿਸ਼ਨੂੰ ਲੋਕ ਵਿੱਚ ਚਲੀ ਗਈ। ਹੁਣ ਭਗਵਾਨ ਕ੍ਰਿਸ਼ਨ ਜੀ ਅੱਗੇ ਕਹਿੰਦੇ ਹਨ ਕਿ ਹੇ ਦੇਵੀ, ਹੁਣ ਤੁਹਾਨੂੰ ਆਪਣੇ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ ਕਿ ਉਹ ਕਿਹੜਾ ਪਾਪ ਹੈ ਜੋ ਔਰਤਾਂ ਕਰਦੀਆਂ ਹਨ ਅਤੇ ਸਾਰੀਆਂ ਔਰਤਾਂ ਨੂੰ ਇਹ ਪਾਪ ਕਰਨ ਤੋਂ ਬਚਣਾ ਚਾਹੀਦਾ ਹੈ। ਸ਼ਾਸਤਰਾਂ ਵਿੱਚ ਸਪਸ਼ਟ ਤੌਰ ਤੇ ਲਿਖਿਆ ਹੈ ਕਿ ਇੱਕ ਵਿਆਹੀ ਔਰਤ ਨੂੰ ਆਪਣੇ ਪਤੀ ਦੇ ਖਾਣ ਤੋਂ ਬਾਅਦ ਹੀ ਖਾਣਾ ਖਾਣਾ ਚਾਹੀਦਾ ਹੈ। ਹੁਣ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਜੇਕਰ ਕੋਈ ਔਰਤ ਆਪਣੇ ਪਤੀ ਨਾਲ ਖਾਵੇ ਤਾਂ ਆਪਣੇ ਪਤੀ ਦਾ ਨਿਰਾਦਰ ਕਰੇ ਜਾਂ ਆਪਣੇ ਪਤੀ ਨਾਲ ਦੁਰਵਿਵਹਾਰ ਕਰੇ ਤਾਂ ਉਸ ਨਾਲ ਕੀ ਹੁੰਦਾ ਹੈ। ਤੁਸੀਂ ਸਾਰਿਆਂ ਨੂੰ ਇਸ ਵੀਡੀਓ ਰਾਹੀਂ ਇਹ ਜ਼ਰੂਰ ਪਤਾ ਲੱਗ ਗਿਆ ਹੋਵੇਗਾ। ਧੰਨਵਾਦ ਜੀ।